ਸੋ ਮੋਲਕ ਸਾਹਿਬ ਕਹਿੰਦੇ ਸੀ ਕਹਿੰਦੇ ਮਾਨ ਸਾਹਿਬ ਨੂੰ ਫੋਨ ਕਰਕੇ ਦੱਸਿਓ ਕਿ ਤੁਹਾਨੂੰ ਕਹੇ ਜਾ ਰਿਸਪੌਂਸ ਮਿਲਿਆ ਜੈਤੋ ਵਾਲਿਆਂ ਤੋਂ ਸਾਰਿਆਂ ਤੋਂ ਪਰ ਮੈਂ ਗੱਲ ਦੱਸਣੀ ਚਾਹੁੰਨਾ ਮੋਲਕ ਸਾਹਿਬ ਕਿ ਲੈ ਮਾਨ ਸਾਹਿਬ ਦਾ ਫੋਨ ਵੀ ਆ ਗਿਆ ਕਿਆ ਬਾਤ ਹੈ ਹਲੋ ਸਸਿਕਾ ਜੀ ਮਾਨ ਸਾਹਿਬ ਠੀਕ ਹੈ ਜੀ ਮੈਂ ਤੁਹਾਡਾ ਨਾਂ ਹੀ ਲਿਆ ਤੇ ਉਹਦੀ ਤੁਹਾਡਾ ਫੋਨ ਵੱਜ ਗਿਆ ਤੁਹਾਡਾ ਇੱਕ ਮਿਸ ਕਾਲ ਹੋ ਗਈ ਮੈਂ ਇੱਕ ਕੰਫਰੈਂਸ ਕਾਲ ਦੇ ਵਿੱਚ ਸੀ ਜੀ ਜੀ ਮੈਂ ਜੈਤੋ ਆਂ ਜੈਤੋ ਹੁਣ ਅੱਛਾ ਜੈਤੋ ਤਾਂ ਪੜੀ ਹੈ ਹਾਂਜੀ ਦੱਸ ਦੋ ਫਿਰ ਭਾਈ ਮਾਨ ਸਾਹਿਬ ਮੈਨੂੰ ਵੀ ਜੈਤੋ ਸੀਦਾ ਓਏ ਲਓ ਗਾ ਦਾ ਥੋੜੀ ਥੋੜੀ ਪਾਣੀ ਚ ਰੈਲੀ ਕਰਨਾ ਹੈ। ਹਾਂ ਜੀ ਇੱਕ ਸਾਰਵ ਸਮੱਸਿਆ। ਕੱਲ ਦੀ ਸਾਰਵ ਸਮੱਸਿਆ ਕਹਿੰਦੇ ਸਭ ਅਸੀਂ ਨੇ। ਜਿੱਤੇ ਆਇਆ ਸੀ ਉੱਥੇ ਤਾਂ ਥੋੜੀ ਥੋੜੀ ਸੀ। ਤੇ ਉਹ ਜੀ ਦਾ ਪਰਾਪਰਾ ਹੈ ਕਿ ਬਹੁਤ کریم ਕਰ ਝੋਟਿਆ ਹੋਇਆ ਮੁੰਡਾ ਹੈ। ਮੇਨਤਾ ਨਾਲ ਪ੍ਰਮਾਤਮਾ ਨੇ ਪ੍ਰਮਾਤਮਾ ਪਾਉਂਦਾ ਕਾਲ। ਤੈਨੂੰ ਮੈਂ ਕਿਹਾ ਵੀ ਕੱਲੀਆਂ ਫਿਲਮਾਂ ਨਹੀਂ ਕਰਦੀਆਂ ਜ਼ਿੰਦਗੀ ਚ ਜਿਹੜੀ ਲੋਕਾਂ ਦੀ ਜ਼ਿੰਦਗੀ ਬਦਲਦੀ ਵੀ ਹੈ ਤੇ ਇਹਨੇ ਮੇਰੀ ਗੱਲ ਮੰਨੀ ਤੇ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਮੈਂ ਜਲੰਧਰ ਐ ਸਭ ਤੋਂ ਜੀ ਤੇ ਸਾਰਾ ਬਹੁਤ ਜ਼ਿਆਦਾ ਪਿਆਰ ਅੱਜ ਮੈਂ ਉਸ ਮੁੰਡੇ ਦੇ ਘਰੇ ਜਾ ਕੇ ਆਇਆ ਜਿਹੜਾ ਮੁੰਡਾ ਕੱਲ ਜਿਹੜਾ ਪੁਲਿਸ ਵਾਲਾ ਮੁੰਡਾ ਮਾਰੇ ਗਿਆ ਸੀਗਾ ਅਮਰਤਪਾਲ ਜੀ ਜੀ ਸ਼ਾਹ ਕੋਲ ਗਿਆ ਪਿੰਡ ਤੇ ਸੂਈ ਕੋਲ ਜੀ ਕਾਣਾ ਜਲੰਧਰ ਆ ਗਿਆ ਜੀ ਤੇ ਕਰਨਜੀਤ ਦਾ ਫੋਨ ਆਇਆ ਮੈਂ ਗਿਆ ਮੈਂ ਕਰ ਲੈਣਾ ਤੇ ਜੱਤੋਂ ਵਾਲੇ ਚੱਕਦੇ ਹੋ ਫਿਰ ਆਵਾਜ਼ ਆ ਗਈ ਪਾਤੀ ਜਿੰਦਾਬਾਦ ਪਾਤੀ ਜਿੰਦਾਬਾਦ ਇਹ ਕੋਈ ਨਹੀਂ ਇਹ ਬੋਲਾ ਸ਼ਕਤੀ ਇੱਕ ਮਿੰਟ ਇੱਕ ਮਿੰਟ ਜੀ ਕਹਿੰਦੇ ਇਹ ਮੈਲਾ ਸ਼ਕਤੀ ਕੌਣ ਹੈ ਦੱਸ ਦਿਓ ਜੀ ਇਹ ਪੈਣ ਦੀ ਦੱਸੋ ਤੁਸੀਂ ਸੀਮਰਾਨੀ ਜ਼ਿਲ੍ਹਾ ਜੁਆਇੰਟ ਸੈਕਟਰੀ ਹਰਕਾ ਫੀਡ ਕਰਤੋ ਜੀ ਸੀਮਰਾਨੀ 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 ਜੀ ਜ਼ਿਲ੍ਹਾ ਫੀਡ ਕਰਤੋ ਆ ਮੈਂ ਜਾੜਨਾ ਜਾੜਨਾ ਮੈਂ ਜਾੜਨਾ ਕੀ ਬਾਤ ਵਾ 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 ਤੁਹਾਡੀ ਇੱਤ ਰੱਖਿਆ ਨੂੰ ਜੀ ਤੁਹਾਡੀ ਨਾਲ ਆ ਘਟੇ ਪਾਗੂਣਾ ਇੰਹੀਂ ਕਰਾਂਗੇ ਤੇ ਬਸ ਹੁਣ ਇੱਕ ਪੱਕੇ ਮੈਂ ਆਉਂਗਾ ਜੀ ਕੰਮ ਜੀ ਜੀ ਜਿੰਨੀ ਤਰੀਕ ਨੂੰ ਕਹੇਗਾ ਇਹ ਕਹਿਣਗੇ ਨਾ ਜੀ ਜੀ ਐਨੀ ਤਰੀਕ ਨੂੰ ਚੱਤੋ ਕਿਆ ਬਾਤ ਥੈਂਕ ਯੂ ਸੋ ਮੱਚ ਅ ਮੋਲਕ ਨੇ ਵੀ ਬਹੁਤ ਸੋਨਾ ਕੰਮ ਕੀਤਾ ਹੈ ਤੇ ਜਿੱਥੇ ਮਰਜੀ ਕਾ ਦਿਓ ਇਹ ਨਾ ਜਿੰਨੀ ਤਰੀਕ ਨੂੰ ਕਹਿਣਗੇ ਮੈਂ ਆ ਜੀ ਥੈਂਕ ਯੂ ਜੀ ਥੈਂਕ ਯੂ ਸੋ ਮੱਚ ਧੰਨਵਾਦ ਧੰਨਵਾਦ ਥੈਂਕ ਯੂ ਮਾਨ ਸਾਹਿਬ ਧੰਨਵਾਦ ਜੀ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਜੀ ਥੈਂਕ ਯੂ ਜੀ ਥੈਂਕ ਯੂ ਸੋ ਮੱਚ ਥੈਂਕ ਯੂ ਥੈਂਕ ਯੂ ਸਸਿਕਾ ਸਸਿਕਾ